ਆਪਣੇ ਮੁਲਕ 'ਚ ਇੱਕ G' B ਰੋਡ ਹੈ ਨਾ, ਦਿੱਲੀ।
ਦਿੱਲੀ।
ਉਹਦਾ ਨਾਂ ਕੀ ਤੇਰਾ? ਗੌਤਮ ਬੁੱਧਾ ਰੋਡ। ਬੰਦੇ ਆ ਬੜੇ ਬੇਈਮਾਨ ਆਪਣੇ ਮੁਲਕ 'ਚ। ਜੋ ਮਾੜਾ ਨਾਂ ਉਹ ਗੌਤਮ ਬੁੱਧ ਨਾਲ ਜੋੜ ਦਿਓ, ਜੋ ਚੰਗਾ ਨਾਂ ਕਰਤੂਤਿਆਂ ਨਾਲ ਜੋੜ ਦਿਓ। ਬੜੀ ਵੱਡੀ ਸ਼ਰਾਰਤ ਹੈ ਇਹ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਾਜਿਕ ਨੈਤਿਕਤਾ ਨੂੰ ਸਾਹਮਣੇ ਰੱਖ ਕੇ, ਇਹਨਾਂ ਦੀਆਂ ਮਜਬੂਰੀਆਂ ਨੂੰ ਸਾਹਮਣੇ ਰੱਖ ਕੇ, ਮਜਬੂਰੀਆਂ ਨੂੰ ਤੇ ਸਾਨੂੰ ਸੋਚਣਾ ਚਾਹੀਦਾ। ਜਲੂਸ ਕੱਢਣ ਨਾਲ ਕੋਈ ਇਹਨਾਂ ਦੀ ਪ੍ਰਾਪਤੀ ਨਹੀਂ, ਸਮਾਂ ਨਖਿੱਧਪੁਣਾ ਸਿੱਧ ਹੁੰਦਾ। ਲੋਕੀ ਤੋਏ ਤੋਏ ਕਰਨਗੇ, ਗਾਲ ਵੀ ਦੇਣਗੇ ਕਈ। ਮੈਂ ਦੱਸਾਂ ਵੀ ਮੈਨੂੰ ਕਈ ਸਿਖੰਡੀਆਂ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਉਹ ਥੋੜੇ ਥੋੜੇ ਘਰਾਂ 'ਚ ਜਾਂਦੇ ਆ, ਤਾੜੀ ਮਾਰ ਕੇ ਜਾਂਦੇ ਆ, ਵਧਾਈਆਂ ਵੀ ਦਿੰਦੇ ਆ। ਵਧਾਈਆਂ ਤੁਹਾਨੂੰ ਮਤਲਬ ਤੁਸੀਂ ਕਹਿੰਦੇ 100 ਲੈਣਾ, ਉਹਨੇ ਮਾਰ ਕੇ ਤਾੜੀ ਆਖਣਾ ਜੀ 500, ਤੁਸੀਂ ਨਹੀਂ ਦਿੰਦੇ ਤੇ ਆਖਣੇ 1100 ਜੀ। ਅੰਤ ਨੂੰ 1000, 2000, 1500 ਤੇ ਸੌਦਾ ਹੋ ਜਾਂਦਾ। ਧੱਕੇ ਨਾਲ ਵੀ ਲੈਂਦੇ ਆ ਉਹ ਵਧਾਈਆਂ, ਹਾਲਾਂਕਿ ਉਹਨੂੰ ਵਧਾਈ ਲੈਣ ਦਾ ਹੱਕ ਕੋਈ ਨਹੀਂ ਉਹਨਾਂ ਕੋਲੇ, ਸਵਾਏ ਵਧਾਈ ਤੋਂ ਹੋਰ ਹੈ ਵੀ ਕੀ?
ਹੈ ਵੀ ਕੀ
ਵਿਚਾਰਿਆਂ ਤੋਂ। ਪਰ ਹੁਣ ਜਿਹੜੀ ਹੈ ਨੈਤਿਕਤਾ ਨੂੰ ਤਗੜਾ ਕਰਨ ਦੇ ਲਈ ਇਹਨਾਂ 'ਚ ਵਿੱਦਿਆ ਦਿੱਤੀ ਜਾ ਸਕਦੀ ਹੈ। ਜਿਹੜਾ ਵਿੱਦਿਆ ਵਾਲਾ ਬੰਦਾ ਨੈਤਿਕ ਤੌਰ ਤੇ, ਵਿੱਦਿਅਕ ਤੌਰ ਤੇ ਤਕੜਾ ਹੋ ਗਿਆ, ਉਹਨੂੰ ਫਿਰ ਤਾੜੀਆਂ ਮਾਰਨ ਦੀ ਵੀ ਲੋੜ ਨਹੀਂ ਤੇ ਜਲੂਸ ਕੱਢਣ ਦੀ ਵੀ ਲੋੜ ਨਹੀਂ। ਅਥਾਰਟੀ ਚ ਆ ਜਾਓ। ਅੱਗੇ ਤਾਂ ਗੇ ਅਥਾਰਟੀ ਚ ਹੁੰਦੇ ਨਹੀਂ ਸੀ, ਬੇਚਾਰਾ ਕਹਿ ਦਿੰਦੇ, ਬੇਚਾਰਾ। ਹੁਣ ਵਿਗਿਆਨ ਹੈ, ਇਹਨਾਂ ਦਾ ਇਲਾਜ ਕਰ ਸਕਦੀ ਹੈ। ਉਹਨਾਂ ਨੂੰ ਪਤਾ ਵੀ ਇਹਦੇ ਚ ਕਿੰਨਾ ਮਰਦ ਪ੍ਰਧਾਨ ਤੱਤ ਦੀ ਘਾਟ ਹੈ, ਉਹਨੂੰ ਦੂਰ ਕੀਤਾ ਜਾ ਸਕਦਾ ਹੈ। ਕਿੰਨਾ ਇਸਤਰੀ ਤੱਤ ਦੀ ਘਾਟ ਹੈ, XY ਇਹਦਾ ਹੀ ਕੰਮ ਹੈ, XY, ਠੀਕ ਹੈ ਨਾ, ਵੀ ਉਹ ਦੂਰ ਕੀਤੀ ਜਾ ਸਕਦੀ ਹੈ। ਜਨਮ ਤੋਂ ਪਹਿਲਾਂ ਪਤਾ ਲੱਗ ਸਕਦਾ ਹੈ ਵੀ ਇਹ ਕਹਾਣੀ ਵਿਗੜ ਰਹੀ ਹੈ ਤੇ ਉਹਨੂੰ ਸੁਧਾਰਿਆ ਜਾ ਸਕਦਾ ਹੈ। ਹਾਂ, ਔਰ ਕਮਾਲ ਦੀ ਗੱਲ ਹੈ, ਵਿਗਿਆਨੀਆਂ ਨੂੰ ਇੱਥੋਂ ਤੱਕ ਪਤਾ ਹੈ, ਉਹ ਆਦਮੀ ਨੂੰ ਡ੍ਰੌਪ ਕਰ ਦਿਓ ਗਰਭ 'ਚ, ਉਹ ਕਰਨ ਦੀ ਲੋੜ ਨਹੀਂ ਸਰਜਰੀ। ਇੱਕ ਮੈਂ ਦੱਸਦਾ, ਲੁਧਿਆਣੇ, ਬੰਬੇ ਵਿੱਚ ਮੈਂ ਇੱਕ ਹਸਪਤਾਲ ਸੀ, ਜਸਲੋਕ ਹਸਪੀਟਲ ਬੰਬੇ, ਉੱਥੇ ਇੱਕ ਲੜਕੀ ਦੇ ਪੇਟ 'ਚ ਤਿੰਨ ਬੱਚੇ, ਦੋ ਬੱਚੇ ਠੀਕ ਨੇ, ਤੀਜਾ ਅਪੰਗ ਪੈਦਾ ਹੋ ਰਿਹਾ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਅਪੰਗ ਹੈ। ਡਾਕਟਰ ਕਹਿੰਦਾ ਇਸਕੋ ਗਿਰਾਨੇ ਕੋ ਹੈ, ਵੀ ਇਹਨੂੰ ਡ੍ਰੌਪ ਕਰੋ।
ਡ੍ਰੌਪ ਕਰ ਦੋ।
ਉਹਦੀ ਜੀ ਸਰਜਰੀ? ਉਹਦੇ ਨਹੀਂ, ਟੀਕਾ ਲਗਾਨੇ ਕੋ ਹੈ। ਉਹਨਾਂ ਨੇ ਬੱਚਾ ਪੇਟ ਦੇ ਵਿੱਚ ਹੀ ਡ੍ਰੌਪ ਕਰਤਾ।
ਇੱਕ ਬੱਚਾ।
ਇੱਕ ਬੱਚਾ, ਦੂਜੇ ਬੱਚੇ ਤੰਦਰੁਸਤ, ਹੇਲ ਹਾਰਟੀ ਪੈਦਾ ਹੋ ਗਏ। ਵਿਗਿਆਨ ਨੇ ਜਿਹੜਾ ਬੱਚਾ ਅਪੰਗ ਪੈਦਾ ਹੋਣਾ ਸੀ, ਪਹਿਲਾਂ ਹੀ ਦੂਰ ਕਰਤਾ।
ਉਹ ਅਜੇ ਤੱਕ ਉਹ 'ਚ ਜਾਨ ਵੀ ਨਹੀਂ ਪਈ ਸੀ, ਵੱਧ ਹੀ ਰਿਹਾ ਸੀ।
ਹਾਂ।
ਜਾਨ ਪੈਣ ਦੀ ਇੱਕ ਵੱਖਰੀ ਸਟੇਜ ਹੈ।
ਸਟੇਜ।
ਆਪਣੇ ਔਲਖ ਸਾਹਿਬ, ਡਾਕਟਰ ਸਾਹਿਬ, ਇਹਨਾਂ ਨੂੰ ਪਤਾ ਹੈ ਵੀ ਉਹ 'ਚ ਜਾਨ ਕਦੋਂ ਪੈਂਦੀ ਹੈ, ਦਿਮਾਗ ਦੇ ਸੈੱਲ ਕਦੋਂ ਬਣ ਜਾਂਦੇ ਆ, ਦਿਲ ਕਦੋਂ ਧੜਕਣ ਲੱਗ ਜਾਂਦਾ, ਸਾਰਾ ਪਤਾ ਲੱਗਦਾ।
ਹੂੰ ਹੂੰ ਹੂੰ
ਠੀਕ ਹੈ। ਉਸ ਕਰਕੇ ਇਹੀ ਜਿਹੀਆਂ ਚੀਜ਼ਾਂ ਤੋਂ ਵਿਗਿਆਨ ਤੁਹਾਡੀ ਮਦਦ ਕਰ ਸਕਦੀ ਹੈ।
ਹੂੰ
ਹਾਂ, ਜਿਹੜੇ ਜਲੂਸ ਜਲਸੇ ਨੇ, ਇਹਦੇ ਵਿੱਚ ਸਮਝ ਨਹੀਂ ਆਉਂਦੀ ਇਹਨਾਂ ਦੀ ਪ੍ਰਾਪਤੀ ਕੀ ਆ। ਔਰ ਸਰਕਾਰਾਂ ਕਹਿੰਦੇ ਚੱਲਣ ਦਿਓ ਉਹਨਾਂ ਨੂੰ, ਜਲੂਸ ਕੱਢਣ ਦਿਓ। ਉਹ ਆਦੇ ਬੰਦੇ ਜਿੰਨੇ ਮਾਨਸਿਕ ਤੌਰ ਤੇ ਖੁਸਰੇ ਹੋਣ, ਸਰੀਰਕ ਤੌਰ ਤੇ ਖੁਸਰੇ ਹੋਣ, ਬੌਧਿਕ ਤੌਰ ਤੇ ਖੁਸਰੇ ਹੋਣ, ਰਾਜ ਕਰਦਾ ਸ਼੍ਰੇਣੀ ਨੂੰ ਕੋਈ ਖਤਰਾ ਉਹਨਾਂ ਤੋਂ?
ਹਾਂ।
ਸਿਰਫ ਉਹਨੂੰ ਇਕੱਲਾ ਬੇਚਾਰੇ ਕਹਿ ਦਿਓ। ਜੇ ਉਹਨਾਂ ਦੀ ਬੌਧਿਕ ਸੋਚ ਨੂੰ ਤੁਸੀਂ ਪ੍ਰਚੰਡ ਕਰਦੇ ਹੋ, ਉਹਨਾਂ ਨੂੰ ਅਹਿਸਾਸ ਕਰਾ ਦਿਓ ਵੀ ਨਹੀਂ ਬਾਈ, ਤੇਰੇ ਚ ਤੱਤ ਘਾਟ ਆ, ਦੂਰ ਕੀਤੀ ਜਾ ਸਕਦੀ ਹੈ, ਤੂੰ ਵੀ ਸਮਾਜ ਦਾ ਇੱਕ ਬੜਾ ਨਰੋਆ ਹਿੱਸਾ ਹੈ, ਅੰਗ ਹੈ, ਤੇ ਉਹ ਵੀ ਸ਼ਾਨ ਨਾਲ ਜੀਵੇਗਾ। ਜਲੂਸ ਕੱਢ ਕੇ ਤਾੜੀ ਮਾਰ ਕੇ ਬੰਦਾ ਸ਼ਾਨ ਨਾਲ ਨਹੀਂ ਜਿਉ ਸਕਦਾ।
ਚਲੋ ਇਹਨਾਂ ਦੇ ਜਲੂਸ ਤਾੜੀ ਮਾਰ ਕੇ ਨਹੀਂ ਹੁੰਦੇ, ਇਹ ਡਾਂਸ ਡੂਸ ਲੱਗ ਰਹੀ।
ਹਾਂ, ਤਾੜੀ ਮਾਰਨੇ, ਡਾਂਸ ਦਾ ਮਤਲਬ ਵੀ ਤਾੜੀ ਹੁੰਦਾ।
ਅੱਛਾ।
ਹਾਂਜੀ, ਐਵੇਂ ਦਾ ਮਤਲਬ 4 ਕਿਲੋਮੀਟਰ ਤੁਰੇ ਜਾਓ, ਨੱਚਦੇ ਜਾਓ, ਇੱਕ ਪਾਸਾ ਖੱਬੇ ਵਾਲੇ ਨਾਲ ਮਾਰ ਲਿਆ, ਕਦੇ ਸੱਜੇ ਵਾਲੇ ਨਾਲ ਮਾਰ ਲਿਆ, ਕਦੇ ਪਿੱਛੇ ਪਾਸੇ ਪਾਸਾ ਮਾਰ ਲਿਆ, ਕਦੇ ਅੱਗੇ ਪਾਸਾ ਮਾਰ ਲਿਆ। ਆਹੀ ਇਹਨਾਂ ਦਾ ਨਾਚ ਹੁੰਦਾ, ਜਿਸਮ ਫਰੋਸ਼ੀ ਦਾ ਨਾਚ ਹੁੰਦਾ। ਕੋਈ ਇਹਨਾਂ ਦੇ ਨਾਚ ਦੇ ਵਿੱਚ ਕੋਈ ਕਲਾਤਮਕਤਾ ਵੀ ਨਹੀਂ ਹੁੰਦੀ।
ਹੂੰ
ਲੋਕੀ ਤਾੜੀਆਂ ਮਾਰ ਕੇ ਹੱਸਦੇ ਆ ਵੀ ਯਾਰ ਬੜਾ, ਯਾਰ ਬੜਾ ਲੱਕ ਹਿਲਾਉਂਦਾ, ਦੋ ਤਿੰਨ ਬੰਦਿਆਂ ਦੇ ਨਾਲ ਆਪਦਾ ਲੱਕ ਹੀ ਭੇੜ ਦਿੰਦਾ।
ਹੂੰ ਹੂੰ ਹੂੰ
ਠੀਕ ਹੈ ਨਾ? ਇਹ 'ਚ ਨਾ ਕਲਾਤਮਕਤਾ ਹੁੰਦੀ ਹੈ, ਨਾ ਨੈਤਿਕਤਾ ਹੁੰਦੀ ਹੈ।
ਹੂੰ
ਇਹ ਵੀ ਨਾਲ ਹੈ। ਦੋ ਚੀਜ਼ਾਂ ਜ਼ਰੂਰੀ ਹੋਣ ਬੰਦੇ ਦੀ ਹਰ ਗਤੀਵਿਧੀ ਦੇ ਵਿੱਚੋਂ, ਇਹ ਦੋ ਚੀਜ਼ਾਂ ਜ਼ਰੂਰ ਉਹ ਨਿਕਲਦੀਆਂ ਹੋਣ ਤਾਂ ਉਹ ਭਲੀ ਹੈ, ਨਹੀਂ ਗਲਤ ਹੈ।
ਹੂੰ।
ਹਾਂ, ਜਿਹੜੀ ਇਹਨਾਂ ਦੀ ਰੋਗ ਹੈ, ਉਹਦੇ ਨਫ਼ਰਤ ਨਾਲੋਂ ਸਾਨੂੰ ਉਹਨਾਂ ਨਾਲ ਹਮਦਰਦੀ ਕਰਨੀ ਚਾਹੀਦੀ ਹੈ। ਤੇ ਵਿਗਿਆਨ ਜਿਹੜੀ ਵੀ ਇਹਨਾਂ ਦੀ ਮਦਦ ਕਰ ਸਕਦਾ, ਵਿਗਿਆਨ ਇਹਨਾਂ ਦੀ ਬਹੁਤ ਮਦਦ ਕਰ ਸਕਦਾ।
ਕਰ ਸਕਦਾ।
ਹਾਂਜੀ, ਉਹਦੇ ਨਾਲ ਇਹਨਾਂ ਦੀ ਮਦਦ ਕਰਨੀ ਜਾਂਦੀ ਆ।
ਹੂੰ।
ਜਿਹੜੇ ਅਰਧ ਨਾਰੀ ਹੈ, ਪੂਰੀ ਨਾਰੀ ਬਣ ਸਕਦੀ ਹੈ। ਜਿਹੜਾ ਅਰਧ ਬੰਦਾ ਪੂਰਾ ਮਰਦ ਬਣ ਸਕਦਾ।
ਬਾਪੂ ਜੀ, ਤੁਸੀਂ ਇੱਕ ਪਰੇਡ ਦੇਖੀ ਇਹਨਾਂ ਦੀ ਕਦੇ?
ਮੈਂ ਵੇਖੀ ਨਹੀਂ।
ਆ ਮੈਂ ਦਿਖਾ ਦਿੰਦਾ, ਆ ਚੈੱਕ ਕਰੋ।
ਹਾਂ, ਦਿਖਾਓ। ਹਾਂ, ਆਹ ਆਹ ਹਾਂ,
ਇਹ ਅੰਮ੍ਰਿਤਸਰ 'ਚ ਹੋਣੀ ਸੀ, ਇਹ ਦਿੱਲੀ ਦੀ ਪਰੇਡ ਦਿਖਾਉਂਦਾ ਮੈਂ।
ਦਿੱਲੀ ਦੀ ਪਰੇਡ ਹੈ, ਦਿੱਲੀ 'ਚ।
ਇਹ ਸਾਰਾ ਕੁਝ ਅੰਮ੍ਰਿਤਸਰ 'ਚ ਹੋਣਾ ਸੀ।
ਹਾਂਜੀ, ਪਤਾ ਗੱਲ ਕੀ ਹੈ, ਹਿੰਦੁਸਤਾਨ ਦੀ ਬਿਮਾਰੀ ਸਭ ਤੋਂ ਪਹਿਲਾਂ ਦਿੱਲੀ 'ਚ ਪੈਦਾ ਕਰੋ। ਦਿੱਲੀ ਇੱਕ ਇਹੋ ਜਿਹਾ ਸ਼ਹਿਰ ਹੈ, ਇੱਥੇ G' B ਰੋਡ ਵੀ ਵੱਡੀ ਹੈ, ਇਹ ਵੀ ਨਾਲ ਹੈ, ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਰਾਜ ਕਰਦਾ ਸ਼੍ਰੇਣੀ ਨੂੰ ਵੀ ਸਾਡੇ ਇੱਥੇ G' B ਰੋਡ ਹੈ।
ਹੂੰ
ਨਾ ਨਾ ਨਾ, ਸਮੇਂ ਇਹਨਾਂ ਨੂੰ ਖੇ ਖਾਣਾ ਸੌਖਾ ਹੋ ਜਾਂਦਾ।
ਹੂੰ
ਵਾਧੂ ਤੁਰੇ ਫਿਰਦੇ ਉੱਥੇ ਵਾਧੂ। ਇਹਨਾਂ ਨੇ ਕਦੇ ਨਹੀਂ ਸੋਚਿਆ ਵੀ ਇਹਨਾਂ ਦੀ ਮਜਬੂਰੀ ਵੀ ਕੀ ਹੋ ਸਕਦੀ ਹੈ। ਇਹ ਵੀ ਨਾਲ ਹੈ। G' B ਰੋਡ ਦੇ ਉੱਥੇ ਜਿਹੜੇ ਬੰਦੇ ਬੈਠੇ ਆ ਨਾ, ਜਿਹੜੀ ਇਸਤਰੀਆਂ ਬੈਠੀਆਂ, ਉਹਨਾਂ ਦੀ ਆਤਮਾ ਨਾਲ ਜਦੋਂ ਗੱਲ ਕਰੋ ਨਾ, ਫਿਰ ਪਤਾ ਲੱਗਦਾ ਕਿਵੇਂ ਧਾਹਾਂ ਮਾਰਦੇ ਨੇ। ਉਹਨਾਂ ਨਾਲ ਬਹੁਤ ਮਜਬੂਰ, ਬੜੀ ਗਰੀਬੀ।
ਉਹ ਵੀ ਮਜਬੂਰ ਨੇ ਵਿਚਾਰੇ।
ਹਾਂਜੀ, ਆਹ ਵੇਖੋ। ਹੈਂ?
ਆ ਦੇਖ ਰਹੇ ਹੋ ਵੀ ਕੀ ਕਰਦੇ ਪਏ?
ਹਾਂ, ਦੇਖ ਲਿਆ। ਹਾਂ, ਇਹ ਹੈ। ਇਹ ਜੇ ਜਾਣ ਕੇ ਫਿਰ ਅੰਮ੍ਰਿਤਸਰ ਲੈ ਲਓ, ਅੰਮ੍ਰਿਤਸਰ ਦੇ ਕੋਲੇ ਫਿਰ ਜਲਿਆਂਵਾਲੇ ਬਾਗ 'ਚ ਲੈ ਜਾਓ, ਫਿਰ ਕਿਤੇ ਨਾ ਕਿਤੇ ਕੋਈ ਸ਼ਹੀਦਾਂ ਦਾ ਪਿੰਡ ਹੈ ਜਿੱਥੇ ਭਗਤ ਸਿੰਘ ਜੰਮੇ, ਉੱਥੇ ਲੈ ਜਾਓ, ਤੇ ਫਿਰ ਉਹਨਾਂ ਨੂੰ ਪਤਾ ਲੱਗ ਜੂ ਵੀ ਜਿੱਥੇ ਗੇ ਨੱਚਣਗੇ ਉੱਥੇ ਭਗਤ ਸਿੰਘ ਤਾਂ ਆਉਣਾ ਨਹੀਂ। ਜਲਿਆਂਵਾਲੇ ਬਾਗ 'ਚ ਇਹਨਾਂ ਨੂੰ ਨਚਾ ਦਿਓ।
ਆਹ ਗੱਲ ਤੁਸੀਂ ਸਹੀ ਕਹੀ।
ਇੰਨੀ ਕਹਾਣੀ ਹੈ। ਇਹ ਰਾਜ ਕਰਦਾ ਸ਼੍ਰੇਣੀਆਂ ਸਾਰੀਆਂ ਕਰਤੂਤਾਂ ਕਰਦੀਆਂ, ਸਾਹਮਣੇ ਰੱਖ ਕੇ ਗੱਲ ਕੀਤੀ ਜਾ ਸਕਦੀ ਹੈ। ਫਿਰ ਪਤਾ ਲੱਗਦਾ ਵੀ ਇਹ ਸਮੱਸਿਆ ਆਈ ਕਿਵੇਂ ਤੇ ਕਿਹਨੇ ਪੈਦਾ ਕੀਤੀ, ਸ਼ਿਕਾਰ ਕੌਣ ਹੈ ਤੇ ਇਹਨਾਂ ਦਾ ਇਹਨਾਂ ਨੂੰ ਨਫਾ ਕਿੰਨਾ ਹੈ। ਇਹਨੂੰ ਕਹਿੰਦੇ ਡਿਸਪੋਜ਼ੇਬਲ। ਅੱਜ ਅਸੀਂ ਇੱਕ ਸ਼ਬਦ ਸੁਣਿਆ, ਡਿਸਪੋਜ਼ੇਬਲ ਪਾਪੂਲੇਸ਼ਨ। ਪਹਿਲਾਂ ਇਹਨਾਂ ਤੋਂ ਜੋ ਮਾੜਾ ਕਰਮ ਆ ਉਹ ਕਰਾਓ, ਮਗਰੋਂ ਕਿਸੇ ਵੇਲੇ ਤੇ ਆ ਕੇ ਟੀਕਾ ਲਾ ਕੇ ਧਰਤੀ ਤੋਂ ਵਿਦਾ ਕਰ ਦਿਓ। ਟੀਕਾ ਅੱਜ ਲਾਓ, ਪਤਾ ਹੁੰਦਾ ਵੀ 6 ਮਹੀਨਿਆਂ 'ਚ ਇਹਨੇ ਪੂਰਾ ਹੋ ਜਾਣਾ, 6 ਮਹੀਨੇ ਮਗਰੋਂ ਬਾਅਦ ਹੀ ਡਿਸਪੋਜ਼ ਆਫ ਕਰ ਦਿੰਦੇ ਆ। ਹੁਣ ਬੜੀ ਤਰੱਕੀ ਕੀਤੀ ਹੈ ਚੋਰਾਂ ਦੀ ਸਾਇੰਸ ਨੇ ਵੀ, ਚੋਰਾਂ ਦੀ ਸਾਇੰਸ ਨੇ ਵੀ ਤਰੱਕੀ ਕੀਤੀ ਹੈ। ਬੰਦੇ ਨੂੰ ਖੁੱਡੇ ਲਾਈਨ ਲਾਉਣਾ, ਬੰਦੇ ਨੂੰ ਬੇਇੱਜ਼ਤ ਜੀਵਨ ਜਿਉਣ ਲਈ ਮਜਬੂਰ ਕਰਨਾ, ਨਾਲੇ ਉੱਤੇ ਹੱਸਣਾ, ਨਾਲੇ ਉੱਤੇ ਟਿੱਚਰ ਕਰਨੀ, ਤੇ ਨਾਲੇ ਜਿਹੜਾ ਉਹਦਾ ਜਿਸਮ ਫਰੋਸ਼ੀ ਦਾ ਕੰਮ ਲੈ ਲੈਣਾ, ਉਹ ਵੀ ਲੈ ਲੈਣਾ, ਮਗਰੋਂ ਧਰਤੀ ਤੇ ਟੀਕਾ ਲਾ ਕੇ ਵਿਦਾ ਕਰ ਦੇਣਾ। ਇਹਨਾਂ ਨੂੰ ਪਤਾ ਹੀ ਨਹੀਂ। ਜੇ ਇਹਨਾਂ ਨੂੰ ਵਿੱਦਿਆ ਦਿੱਤੀ ਜਾਂਦੀ ਨਾ, ਕਦੇ ਇਸ ਤਰ੍ਹਾਂ ਦਾ ਜਲੂਸ ਨਾ ਕੱਢਣ। ਘੱਟੋ ਘੱਟ ਅੰਮ੍ਰਿਤਸਰ ਦੀ ਧਰਤੀ ਤੇ, ਅੰਮ੍ਰਿਤਸਰ ਸਿਫਤੀ ਦਾ ਘਰ ਹੈ।